ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਸਰ, ਪਿੱਛੇ ਹੋਊਗਾ ਨਾ ਤਾਂ ਹੀ ਹੈ ਨਾ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸੁਖਬੀਰ ਸਿੰਘ ਬਾਦਲ।
ਕੀ ਹਾਲ?
ਬਾਈ ਜੀ, ਬਾਈ ਜੀ, ਪਾਸੇ ਹਟ ਜਾਓ। ਓ ਬਾਈ, ਪਾਸੇ ਹਟ ਜਾਓ, ਪਿੱਛੇ, ਪਿੱਛੇ, ਪਿੱਛੇ ਹਟ ਜਾਓ, ਪਿੱਛੇ ਹਟ ਜਾਓ ਤੁਸੀਂ। ਬਾਈ ਜੀ, ਬਾਈ ਜੀ, ਪਿੱਛੇ ਹੋ।
ਨਾ, ਨਾ।
ਬਾਈ, ਨਿਗਾਹ ਆ ਯਾਰ।
ਪਹਿਲੇ ਪਾਸੇ ਹੋ ਜਾ।
ਨਿਹਾਲ ਅੱਗੇ ਨੂੰ ਆਇਆ ਮਾੜਾ। ਬਾਬਾ, ਖੜ ਜਾਓ, ਖੜ ਜਾਓ, ਖੜ ਜਾਓ।
ਸ਼੍ਰੋਮਣੀ ਅਕਾਲੀ
ਓ ਖੜ ਜਾਓ ਬਾਈ, ਖੜ ਜਾਓ। ਬੀਬੀ ਖੜ ਜਾਓ, ਖੜ ਜਾਓ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸੁਖਬੀਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਸੁਖਬੀਰ ਤੇਰੀ ਸੋਚ ਤੇ ਪਹਿਰਾ ਦਿਆਂਗੇ। ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸ਼੍ਰੋਮਣੀ ਸੋ ਨਿਹਾਲ!
ਇੰਨੇ ਵੱਡੇ ਹਮਲੇ ਹੋ ਰਹੇ ਆ ਤੇ ਆਪਣੇ ਕੋਲੇ ਉਹ ਯੋਧਾ ਸ਼੍ਰੋਮਣੀ ਅਕਾਲੀ ਦਲ ਕੋਲੇ ਜਿਹਦਾ ਕੋਈ ਬਦਲ ਨਹੀਂ। ਜੇ ਕਿਸੇ ਨੇ YouTube ਚਲਾਉਣੀ ਆ, ਜੇ ਕਿਸੇ ਨੇ ਕੋਈ ਕੰਮ ਕਰਨਾ ਤਾਂ ਪਹਿਲਾਂ ਸੁਖਬੀਰ ਬਾਦਲ ਦੇ ਖਿਲਾਫ, ਬਾਦਲ ਪਰਿਵਾਰ ਦੇ ਖਿਲਾਫ ਬੋਲਣਾ ਪੈਣਾ, ਉਹ ਤਾਂ ਚੱਲਦਾ। ਦੇਖੋ, ਐਡਾ ਵੱਡਾ ਕੱਦ ਪੈਦਾ ਕਰਨ ਵਾਸਤੇ ਉਮਰਾਂ ਲੱਗ ਜਾਂਦੀਆਂ। ਸੋ ਆਪਣੇ ਕੋਲੇ ਉਹ ਯੋਧਾ ਜਿਹੜਾ ਦਿਨ ਪਰ ਰਾਤ ਪੰਜਾਬ ਦੀ ਖਾਤਰ ਕਰਦਾ, ਜਿਹਨੇ ਪੰਜਾਬ ਦੀ ਖਾਤਰ ਕਰਕੇ ਵਿਖਾਇਆ, ਜਿਨ੍ਹਾਂ ਨੇ ਹਮੇਸ਼ਾ
ਸ਼੍ਰੋਮਣੀ ਅਕਾਲੀ ਦਲ
ਜਿੰਦਾ। ਉਹ ਬੰਦਾ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਓ, ਸ਼੍ਰੋਮਣੀ ਅਕਾਲੀ ਦਲ ਨਾਲ ਖੜੋ, ਤੇ ਅਸੀਂ ਇਹਨਾਂ ਤੋਂ ਲਾਇਸੈਂਸ ਲੈਣੇ ਆ ਵੀ ਸ਼੍ਰੋਮਣੀ ਅਕਾਲੀ ਦਲ ਨੇ ਬੇਅਦਬੀ ਕੀਤੀ ਤੇ ਉਹ ਕੀਤਾ। ਇਹ ਏਜੰਸੀਆਂ ਕੀ ਗੱਲ, ਜੇ 2002 ਦੇ ਵਿੱਚ ਲੋਕ ਕਾਂਗਰਸ ਦੀਆਂ ਸਰਕਾਰਾਂ ਬਣਾ ਦਿੰਦੇ, ਉਦੋਂ ਬੇਅਦਬੀਆਂ ਹੋਈਆਂ ਸੀ? ਇਸ ਕਰਕੇ ਬੱਲਾ ਇਹ ਲੋਕ ਭੁੱਖੇ ਅਹੁਦਿਆਂ ਦੇ ਆ, ਇਹ ਲੋਕ ਪੈਸਿਆਂ ਦੇ ਭੁੱਖੇ ਆ, ਇਹ ਕਾਂਗਰਸ ਤੋਂ ਨਿਕਲੇ ਹੀ ਲੋਕ ਆ। ਉਹਨਾਂ ਦੇ ਠਾਏ ਲੋਕ ਐਵੇਂ ਸ਼ਿਕਾਰ ਕੇ ਤੁਹਾਡੇ ਅੱਗੇ ਖੜੇ ਕਰ ਦਿੰਦੇ ਆ ਤੇ ਆਪਾਂ ਪ੍ਰਭਾਵਿਤ ਹੋ ਜਾਂਦੇ ਆ, ਲੈ ਵੀ ਹੁਣ ਤਾਂ ਫਲਾਨਾ ਖੜ ਗਿਆ ਉੱਥੇ, ਲੈ ਵੀ ਉਹ ਖੜ ਗਿਆ। ਚੜ੍ਹਦੀ ਕਲਾ ਦੇ ਵਿੱਚ, ਐਤਕੀਂ ਚੜ੍ਹਦੀ ਕਲਾ ਦੇ ਵਿੱਚ, ਕਿਉਂਕਿ ਲੋਕਾਂ ਨੇ ਵੇਖ ਲਿਆ ਸਾਰਾ ਕੁਝ, ਵੇਖ ਲਿਆ ਵੀ ਪੰਜਾਬ ਨੂੰ ਬਚਾਉਣ ਵਾਲੇ ਕੌਣ ਆ, ਪੰਜਾਬ ਨੂੰ ਮਾਰਨ ਵਾਲੇ ਕੌਣ ਆ, ਕਿੰਨਾ ਕਰਜ਼ਾ ਪੰਜਾਬ ਦੇ ਸਿਰ ਚੜ ਗਿਆ, ਰੋਜ਼ ਕਤਲ ਹੁੰਦੇ ਆ, ਲੋਕ ਘਰਾਂ ਚੋਂ ਨਹੀਂ ਨਿਕਲ ਸਕਦੇ। ਔਰ ਲੋਕ ਮਾਰੇ ਜਿਹੜੇ ਸਾਡੇ ਨੌਜਵਾਨੀ ਨੂੰ ਮਾਰਨਾ ਚਾਹੁੰਦੇ ਸੀ ਤੇ ਉਹ ਫਾਂਸੀ ਦੇ ਫੰਦੇ ਤੇ ਬੈਠੇ, 20-20, 30-30 ਸਾਲ ਦੀ ਭਗਤੀ ਜਿਨ੍ਹਾਂ ਦੀ, ਜਿਹੜੇ ਕਹਿੰਦੇ ਨਾ ਝੂਠ ਮਾਰਨਾ, ਨਾ ਜ਼ਿੰਦਗੀ 'ਚ ਮਾਰਿਆ, ਇਹ ਲੋਕ ਜੇਲ੍ਹਾਂ ਦੇ ਵਿੱਚੋਂ ਸਮਝੌਤੇ ਕਰਕੇ ਆ ਗਏ, ਇਹ ਲੋਕ ਝੂਠ ਮਾਰ ਕੇ ਆ ਗਏ, ਗਲਤ ਸਾਈਨ ਕਰਕੇ ਆ ਗਏ, ਤੇ ਇਹ ਅੱਜ ਜਾ ਕੇ ਸਿੱਖੀ ਦੀਆਂ ਗੱਲਾਂ ਕਰਦੇ ਆ। ਸਿੱਖ ਉਹ ਬੈਠਾ ਜਿਹੜਾ ਕਹਿੰਦਾ ਮੈਂ ਨਹੀਂ। ਉਹ ਭੋਗ ਤੇ ਆਉਣ, ਆਪਦੇ ਪਿਤਾ ਦੇ ਭੋਗ ਤੇ ਆਉਣ ਤੇ ਇੱਕ ਮਿੰਟ ਨੂੰ ਘੰਟਾ ਮਿਲੇ ਤੇ ਕਹਿੰਦੇ ਕੀ ਆ, ਭਰਾਵੋ ਖੇਤਰੀ ਪਾਰਟੀ ਬਚਾ ਲਿਓ। ਕੋਈ ਰਾਜੋਆਣਾ ਅੱਤਵਾਦੀ ਸੀ? ਕੋਈ ਰਾਜੋਆਣਾ ਕਿਸੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਗਿਆ ਸੀ? ਕੋਈ ਰਾਜੋਆਣਾ ਬੇਰੁਜ਼ਗਾਰ ਸੀ? ਉਹ ਤਾਂ ਮੁੱਖ ਮੰਤਰੀ ਦਾ ਓਐਸਡੀ ਸੀ, ਜਿਹਨੂੰ ਮਾੜੇ ਹਾਲਾਤਾਂ ਦੇ ਵਿੱਚ ਮੁੱਖ ਮੰਤਰੀ ਨਾਲੋਂ ਵੱਧ ਪਾਵਰਾਂ ਸੀ ਤੇ ਸਲਾਹਕਾਰ ਸੀ। ਪਰ ਇਹਨੇ ਉਹ ਫੈਸਲਾ ਕਿਉਂ ਲਿਆ? ਕੋਈ ਉਹਨੇ ਅੱਤਵਾਦੀ ਬਣ ਕੇ ਨਹੀਂ ਲਿਆ, ਕੋਈ ਖਾੜਕੂ ਬਣ ਕੇ ਨਹੀਂ ਲਿਆ। ਜਦੋਂ ਮੌਕੇ ਦੀਆਂ ਏਜੰਸੀਆਂ, ਜਦੋਂ ਸੈਂਟਰ ਗਵਰਨਮੈਂਟ ਇਹ ਗੱਲ ਕਹਿੰਦੀ ਸੀ ਕਿ ਨੌਜਵਾਨੀ ਹੋਰ ਮਾਰ ਦਿਓ ਪੰਜਾਬ ਦੇ ਵਿੱਚੋਂ ਕਿ ਅੱਤਵਾਦ ਦੁਬਾਰਾ ਨਾ ਉੱਠੇ, ਤੇ ਉਹ ਕੰਨਾਂ 'ਚ ਪਈਆਂ ਆਵਾਜ਼ਾਂ ਉਹਨਾਂ ਨੇ ਨੀਂਦ ਨਹੀਂ ਆਉਣ ਦਿੱਤੀ, ਉਹਨੂੰ ਫੈਸਲਾ ਲੈਣਾ ਪਿਆ। ਉਹਨੇ ਕੋਈ ਮੁੱਖ ਮੰਤਰੀ ਨਹੀਂ ਮਾਰਿਆ। ਕਹਿ ਦਿੰਦੇ ਆ ਕਿ ਕੋਈ ਗੱਲ ਨਹੀਂ, ਭਗਵੰਤ ਮਾਨ ਕਹਿੰਦਾ ਲੈ ਸਾਨੂੰ ਕਿਹੜਾ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ। ਕਹਿੰਦੇ ਭੰਵਰੇ ਅਤੇ ਭੂੰਡ ਦੀ ਇੱਕ ਚਾਲ ਇੱਕ ਗੂੰਜ, ਸ਼ਮਾ ਬਲੀ ਤੋਂ ਵੇਖਿਓ ਕਿਹੜਾ ਭੰਵਰਾ ਤੇ ਕਿਹੜਾ ਭੂੰਡ। ਭੰਵਰੇ ਨੂੰ ਕਿਸੇ ਨੇ, ਭੂੰਡ ਨੂੰ ਕਿਸੇ ਨੇ ਸ਼ੱਕ ਪਾਤੀ ਸੀ ਤੇ ਤੂੰ ਵੀ ਭੰਵਰੇ ਵਰਗਾ ਹੀ ਲੱਗਦਾ ਯਾਰ, ਤੂੰ ਇਉਂ ਕਾਹਤੋਂ ਕਹਿੰਦਾ ਵੀ ਭੰਵਰਾ ਆ? ਇਸ ਤਰ੍ਹਾਂ ਦੀ ਪ੍ਰੀਤੀ ਹੁੰਦੀ ਭੰਵਰੇ ਦੀ। ਉਹ ਕਹਿੰਦਾ ਵਾਕਈ ਵੇਖਣ ਨੂੰ ਮੇਰੇ ਵਰਗਾ ਇਹ, ਪਰ ਜਦੋਂ ਕਹਿੰਦਾ ਸਮਾਂ ਆਇਆ ਨਾ ਸ਼ਮਾ ਬਲੀ, ਉਦੋਂ ਪਤਾ ਲੱਗੂਗਾ ਵੀ ਭੂੰਡ ਕਿਹੜਾ ਤੇ ਭੰਵਰਾ ਕਿਹੜਾ। ਅੱਜ ਤੁਸੀਂ ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿਵੇਂ ਵਰਤਿਆ ਜਾ ਰਿਹਾ। ਆ ਜੱਲੂ ਵਾਲਾ ਪਰਿਵਾਰ ਤੇ ਇਧਰਲੇ ਉਧਰਲੇ ਪੰਥਕ ਬਣ ਕੇ ਬਹਿ ਗਏ, ਜਿਹੜੇ ਕਹਿੰਦੇ ਆ ਸਾਨੂੰ ਪਤਾ ਕਿ ਪੰਥ ਕੀ ਹੁੰਦਾ। ਇਹ ਸਮਝਣ ਵਾਲੀਆਂ ਗੱਲਾਂ ਭਰਾਵੋ, ਮੈਥੋਂ ਸਮਝਦਾਰ ਬੈਠੇ ਹੋ ਤੁਸੀਂ ਸਾਰੇ ਕਿ ਪੰਜਾਬ ਤੇ ਹਮਲਾ ਕਿਵੇਂ ਹੋ ਰਿਹਾ।
ਇਹ ਦੱਸਦੇ ਆ ਕਿ ਅਸੀਂ ਪੰਜਾਬ ਨੂੰ ਚਲਾਵਾਂਗੇ। ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਾਬਾ ਬੁੱਢਾ ਜੀ ਦੇ ਸਮਾਗਮਾਂ ਤੇ ਗੱਲ ਖੜ ਕੇ ਕਹਿੰਦਾ ਕਿ ਨਾ ਭਾਈ, ਆਹ ਧਰਮੀ ਫੌਜੀ ਪਰਿਵਾਰ ਦੀ ਮਦਦ ਕਰੋ। ਧਰਮੀ ਫੌਜੀ ਪਰਿਵਾਰ ਉਤੋਂ ਇਲੈਕਸ਼ਨ ਲੜ ਰਿਹਾ ਤੇ ਉਹਦੇ ਬਰਾਬਰ ਉਮੀਦਵਾਰ ਖੜਾਉਣ ਵਾਲੇ ਲੋਕ ਕਹੀ ਜਾਂਦੇ ਅਸੀਂ ਅਕਾਲ ਤਖਤ ਨੂੰ ਮੰਨਦੇ ਆ। ਆਪਾਂ ਨੂੰ ਸਮਝਣਾ ਪਊਗਾ ਕਿ ਗੱਲ ਕੀ ਆ, ਕਿੱਥੋਂ ਚੱਲਦੀ ਆ। ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਮੈਦਾਨ ਦੇ ਵਿੱਚ ਆ ਜਾਂਦਾ, ਉਦੋਂ ਇਹਨਾਂ ਲੋਕਾਂ ਕੋਲੇ ਸਾਰੇ ਸੋਰਸ ਪਹੁੰਚ ਜਾਂਦੇ ਆ। ਸਰਕਾਰ ਹਰ ਤਰ੍ਹਾਂ ਦੇ ਹੱਥਕੰਡੇ ਬਣਾ ਕੇ ਖੜੇ ਕਰ ਦਿੰਦੀ ਹੈ ਇਹਨਾਂ ਨੂੰ ਸ਼ਿੰਗਾਰ ਕੇ ਕਿ ਤੁਸੀਂ ਬਰਾਬਰ ਖੜੋ, ਜਿੱਤੋਂ ਭਾਵੇਂ ਨਾ ਜਿੱਤੋਂ, ਪਰ ਸਾਡਾ ਸ਼੍ਰੋਮਣੀ ਅਕਾਲੀ ਦਲ ਨਹੀਂ ਜਿੱਤਣਾ ਚਾਹੀਦਾ। ਇੱਕੋ ਇੱਕ ਹਮਲਾ ਹੋ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਨਾ ਅੱਗੇ ਆਵੇ, ਹੋਰ ਕੋਈ ਲੱਲੜ ਭੱਲੜ ਆ ਜਾਏ, ਕੋਈ ਡਰ ਨਹੀਂ ਇਹਨਾਂ ਨੂੰ। ਸ਼੍ਰੋਮਣੀ ਅਕਾਲੀ ਦਲ ਕੀ ਆ, ਤੁਸੀਂ ਸਮਝਿਆ।
ਅਸੀਂ ਇਹ ਕਹਿੰਦੇ ਹੁਣ ਸੇਵਾ ਕਰਨ ਦਾ ਸਮਾਂ ਹੈ, ਇੱਥੇ ਕੋਈ ਹੋਰ ਗੱਲ ਨਹੀਂ ਕਰਨੀ। ਸੋ ਇਸ ਕਰਕੇ ਜਿਨ੍ਹਾਂ ਨੂੰ ਆਪਾਂ ਉਡੀਕ ਰਹੇ ਸੀ, ਜਿਨ੍ਹਾਂ ਨੇ ਬੀਜ ਦੀ ਵੰਡ ਕਰਨੀ ਆ, ਉਹ ਕੌਮੀ ਉਹਨਾਂ ਨੇ ਕਿਹਾ ਸੀ ਕਿ ਬੀਜ ਨਹੀਂ ਦੇਵਾਂਗੇ। ਅੱਜ ਸਾਡੇ ਕੌਮੀ ਪ੍ਰਧਾਨ ਹਲਕਾ ਧਰਮਕੋਟ ਵਾਸਤੇ ਉਹ ਬੀਜ ਲੈ ਕੇ ਆਏ ਨੇ। ਇਹ ਬੀਜ ਸਾਡੇ ਕੌਮੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤਾ ਜਾ ਰਿਹਾ। ਸੋ ਇਹਨਾਂ ਨੇ ਹਰ ਟਾਈਮ ਹਰ ਇੱਕ ਵਰਕਰ ਨੂੰ ਇਹੀ ਕਿਹਾ ਸੀ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਸੇਵਾ ਕਰਨੀ ਆ, ਔਰ ਜਦ ਵੀ ਕਿਤੇ ਸੇਵਾ ਕਰਦੇ ਸੀ ਤੇ ਇਹਨਾਂ ਨੂੰ ਜੇ ਕੋਈ ਵੀ ਉਸ ਹਾਲਤ ਦੇ ਵਿੱਚ ਇੱਕ ਸੇਵਾਦਾਰ ਬਣ ਕੇ ਸਾਡੇ ਕੌਮੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਸੇਵਾ ਕੀਤੀ ਹੈ, ਜੋ ਕਿਹਾ ਸੀ ਉਹ ਕੀਤਾ। ਸੋ ਉਹਦੇ ਬਾਰੇ ਬੜਾ ਵਿਸਤਾਰ ਸਾਹਿਬ ਸਾਰੇ ਹੀ ਬੁਲਾਰਿਆਂ ਨੇ ਚਾਨਣਾ ਪਾਇਆ। ਮੈਂ ਉਹਨਾਂ ਤੇ ਦੁਬਾਰਾ ਨਹੀਂ ਜਾਣਾ ਚਾਹੁੰਦਾ, ਕਿਉਂਕਿ ਜੋ ਕਿਹਾ ਸੀ ਉਹ ਕੀਤਾ। ਪਰ ਅੱਜ ਜੋ ਹਲਕਾ ਧਰਮਕੋਟ ਵਿਖੇ ਜਿੰਨੀ ਫਸਲ ਮਾਰੀ ਗਈ ਸੀ, ਜਿਸ ਤਰ੍ਹਾਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਮੋਗਾ ਦੀ ਸਮੂਹ ਅਕਾਲੀ ਲੀਡਰ ਨੇ ਜਿੰਨਾ ਵੀ ਜੋ ਲੋੜ ਪਈ ਸੀ ਉੱਥੇ ਪਹੁੰਚਦਾ ਕੀਤਾ। ਉਸ ਤੋਂ ਬਾਅਦ ਜੋ ਪ੍ਰਧਾਨ ਜੀ ਨੇ ਚਾਰੇ
ਤੇ ਉਹ ਪੰਜਾਬ ਦੀ ਜਿਹੜਾ ਹਰ ਟਾਈਮ ਚੜ੍ਹਦੀ ਕਲਾ ਸੋਚਦਾ, ਜਿਹੜਾ ਹਮੇਸ਼ਾ ਪੰਜਾਬ ਦੇ ਭਵਿੱਖ ਲਈ ਚੜ੍ਹਦੀ ਕਲਾ ਵਿੱਚ ਰਹਿਣ ਵਾਲਾ ਪਰਿਵਾਰ, ਜਿਹੜਾ ਪਰਿਵਾਰ ਕਦੇ ਅੰਗਰੇਜ਼ਾਂ ਤੋਂ ਨਹੀਂ ਦਬਿਆ, ਜਿਹੜਾ ਕਦੇ ਗਾਂਧੀ ਪਰਿਵਾਰ ਤੋਂ ਨਹੀਂ ਦਬਿਆ, ਜਿਹੜਾ ਪਰਿਵਾਰ ਇਹ ਉਹਨਾਂ ਨੂੰ ਦਬਾਉਣ ਵਾਸਤੇ ਇਹ ਥੋੜਾ ਜਿਹਾ ਚਿਰ ਤਾਂ ਇਹੋ ਜਿਹੇ ਹਮਲੇ ਕੀਤੇ ਜਾ
ਪਹਿਲੇ, ਦੂਜੇ, ਤੀਜੇ ਨੰਬਰ ਤੇ ਤਰੱਕੀ ਵਾਲਾ ਸੂਬਾ ਸੀ, ਅੱਜ 19 ਨੰਬਰ ਤੇ ਆ ਗਿਆ, 19 ਨੰਬਰ ਤੇ। ਕੋਈ ਪੈਸਾ ਲਾਉਣ ਨੂੰ ਤਿਆਰ ਨਹੀਂ, ਇੱਥੇ ਆਉਣ ਨੂੰ ਤਿਆਰ ਨਹੀਂ। ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰ ਰਹੇ ਹੈ, ਲਾਅ ਐਂਡ ਆਰਡਰ ਖਰਾਬ ਹੈ, ਬੁਰਾ ਹਾਲ ਹੈ ਇੱਥੇ। ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ, ਸਰਕਾਰ ਚਲਦੀ ਹੈ, ਨਹੀਂ ਚਲਦੀ ਹੈ।
ਹੁਣ ਫੈਸਲੇ ਦੀ ਘੜੀ ਆਉਣੀ ਹੈ। ਜੇ ਤੁਸੀਂ ਫਿਰ ਤੋਂ ਸਹੀ ਫੈਸਲਾ ਨਹੀਂ ਕੀਤਾ, ਫਿਰ ਤਾਂ ਰੱਬ ਰਾਖਾ। ਮੈਂ ਤੁਹਾਨੂੰ ਸੱਚੀ ਦੱਸਾਂ, ਇੰਨਾ ਮਾੜਾ ਹਾਲ ਹੈ। ਸ਼੍ਰੋਮਣੀ ਅਕਾਲੀ ਦਲ, ਮੈਨੂੰ ਯਾਦ ਹੈ ਜੋ ਹੜ੍ਹ ਆਏ ਸੀ, ਪਹਿਲੀ ਵਾਰ ਮੀਟਿੰਗ ਹੋਈ, ਮੈਂ ਜਾ ਕੇ ਹਰ ਜਗ੍ਹਾ ਗਿਆ ਤੇ ਮੈਂ ਦੇਖਿਆ, ਚਲੋ ਗਲਤੀ ਕਰਕੇ ਨੁਕਸਾਨ ਹੋ ਗਿਆ, ਕਰਤਾ ਸਰਕਾਰ ਨੇ, ਘੱਟ ਤੋਂ ਘੱਟ ਉਹਦੇ ਬਾਅਦ ਤਾਂ ਤੁਸੀਂ ਮਦਦ ਤੇ ਆ ਜਾਓ। ਉਹਦੇ ਬਾਅਦ ਤਾਂ ਤੁਸੀਂ ਬੰਦ ਰੋਕਣ ਵਾਸਤੇ ਡੀਜ਼ਲ ਦਿਓ, ਮਸ਼ੀਨਾਂ ਦਿਓ, ਇੰਜੀਨੀਅਰ ਭੇਜੋ। ਕੁਝ ਨਹੀਂ ਕੀਤਾ। ਜੋ ਕੁਝ ਵੀ ਥੋੜਾ ਮੋਟਾ ਰੋਕਿਆ, ਬੰਦ ਕੀਤੇ, ਤਕੜੇ ਆਪਣੇ ਲੋਕਾਂ ਨੇ ਕੀਤੇ, ਆਪਣੇ ਕੋਲੋਂ ਪੈਸਾ ਲਾ ਕੇ, ਹਜ਼ਾਰ ਹਜ਼ਾਰ ਰੁਪਏ ਕਿੱਲਾ ਇਕੱਠਾ ਜੋੜ ਕੇ ਉਹ ਕਰ ਰਹੇ। ਹਲੇ ਤੱਕ ਨਹੀਂ ਕੁਝ ਕੀਤਾ ਉਹਨਾਂ ਨੇ, ਹਲੇ ਤੱਕ। ਸੋ ਸ਼੍ਰੋਮਣੀ ਅਕਾਲੀ ਦਲ ਨੇ, ਜਦੋਂ ਮੈਂ ਐਜ਼ ਅ ਪ੍ਰਧਾਨ ਮੈਂ ਕਿਹਾ ਸੀ ਕਿ ਅਸੀਂ ਹਰ ਕਿਸਮ ਦੀ ਸੇਵਾ ਲੇਵਾਂਗੇ, ਤੇ ਅਸੀਂ, ਮੈਨੂੰ ਬੜੀ ਮਾਣ ਹੈ, ਸਾਰੇ ਵਰਕਰਾਂ ਦਾ ਧੰਨਵਾਦ ਕਰਦਾ ਹਾਂ। ਸਾਰਿਆਂ ਨੇ ਇਕੱਠੇ ਹੋ ਕੇ ਆਪਣਾ ਜਿੰਨਾ ਤਿਲ ਫੁੱਲ ਥੋੜਾ ਮੋਟਾ ਪਾ ਪਾ ਕੇ।
ਬੋਲੇ ਸੋ ਨਿਹਾਲ।
ਆ ਦੇਖੋ, ਬੀਜ ਦੀ ਸੇਵਾ ਵੀ ਵਰਕਰ ਕਰ ਰਹੇ ਆ। ਆਪਣੇ ਆਪ ਲੈ ਕੇ। ਕੋਈ, ਮੈਂ ਕਿਹਾ ਸੀ ਭਾਵੇਂ ਕੋਈ 5 ਕਿਲੋ ਕਣਕ ਦੇ ਦੇ, ਭਾਵੇਂ 2 ਕਿਲੋ ਲੈ ਲੈ, ਭਾਵੇਂ ਕਿਲੋ ਪਾ ਦੇ, ਆਪਾਂ ਤਾਂ ਆਪਣੇ ਪਰਿਵਾਰ 'ਚ ਹੀ ਭੇਜਣੀ ਹੈ ਕਿਤੇ। ਤੋਂ ਅਸੀਂ, ਮੈਨੂੰ ਇਹ ਤੋਂ ਪਹਿਲੇ ਚਾਰਿਆਂ ਵੀ ਭੇਜਿਆ ਸੀ, ਮੈਂ ਪਹੁੰਚ ਗਿਆ ਤੁਹਾਡੇ ਕੋਲ। ਹਾਂ, 1000 ਗੱਠ ਚਾਰੇ ਦੀ ਸੀ। ਮੈਂ ਉਹਦੇ ਬਾਅਦ ਬੀ ਦਾ ਕਿਹਾ ਸੀ ਮੈਂ, ਬੀ ਅਸੀਂ ਦੇਣਾ ਸ਼ੁਰੂ ਕਰ ਦਿੱਤਾ ਹੈ। ਤਕਰੀਬਨ ਥੋੜੇ ਦਿਨ ਪਹਿਲੇ 1000 ਕੁਇੰਟਲ ਉਦੋਂ ਭੇਜਿਆ ਸੀ ਅਜਨਾਲੇ, ਅੱਜ ਤੁਹਾਡੇ ਕੋਲੇ ਅੱਜ 1000 ਕੁਇੰਟਲ ਹੈ ਤੇ ਕੋਈ 2500 ਏਕੜ ਹੋਰ ਵੀ ਲੋੜ ਪਈ, ਮੈਨੂੰ ਨਾਲ ਦੇ ਨਾਲ ਦੱਸਦੇ ਜਾਇਓ। ਅਸੀਂ ਜੋ ਕਿਹਾ ਉਹ ਕਰਕੇ ਦਿਖਾਉਣਾ ਹੈ। ਤੇ ਇਹਦੇ ਬਾਅਦ ਅਸੀਂ ਤਕਰੀਬਨ ਗਰੀਬ ਜਨਤਾ ਜਿਨ੍ਹਾਂ ਦੇ ਕੋਲੇ ਕੁਝ, ਕਈ ਤਾਂ ਆਪਣੇ ਕਿਸਾਨਾਂ ਨੂੰ ਤਾਂ ਚਲੋ ਉਹ ਫਿਰ ਫਸਲ ਵਾਸਤੇ ਆ ਜਾਊਗਾ, ਪਰ ਕਈ ਗਰੀਬ ਆ ਜਿਹਨਾਂ ਦਿਹਾੜੀਆਂ ਮਰ ਗਈਆਂ, ਉਹਨਾਂ ਵਾਸਤੇ ਵੀ ਅਸੀਂ ਵਰਕਰਾਂ ਨੂੰ ਬੇਨਤੀ ਕੀਤੀ ਹੈ, ਸਾਰਿਆਂ ਨੇ ਬੜਾ ਇਕੱਠਾ ਕੀਤਾ ਹੈ ਤੇ ਕਣਕ ਵੀ ਦੇਵਾਂਗੇ ਉਹ ਪਰਿਵਾਰਾਂ ਨੂੰ, ਗਰੀਬ ਪਰਿਵਾਰਾਂ ਨੂੰ ਅਗਲੇ ਮਹੀਨੇ। ਇਸ ਮਹੀਨੇ ਬੀ ਪੂਰਾ ਕਰ ਦਈਏ। ਸੋ ਮੈਂ ਅਖੀਰ ਵਿੱਚ ਆਹੀ ਕਹਿਣਾ ਚਾਹਣਾ ਹੈ, ਆਪਣੀ ਜਥੇਬੰਦੀ ਨੂੰ ਤਗੜਾ ਕਰ ਲਓ ਤਾਂ ਬਚਾਂਗੇ, ਨਹੀਂ ਤਾਂ ਬਹੁਤ ਬੁਰਾ ਹਾਲ ਹੈ। ਹੁਣ ਤਾਂ ਬਾਹਰਲੇ ਮੁਲਕ ਵੀ ਜਾਣਾ ਔਖਾ ਹੈ। ਹੁਣ ਤਾਂ ਕੈਨੇਡਾ, ਆਸਟ੍ਰੇਲੀਆ ਸਾਰੇ ਬੰਦ ਕਰ ਰਹੇ ਆਪਣੇ ਬੱਚੇ ਉੱਥੇ ਹੁਣ ਲੈਣ ਨੂੰ, ਹੁਣ ਅੱਗੇ ਤੋਂ ਨਹੀਂ ਲੈਣਗੇ। ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ ਤੇ ਅਕਾਲੀ ਦਲ ਨੂੰ ਲੈ ਆਓ। ਜੋ ਕੁਝ ਵੀ ਬਣਿਆ ਤੁਸੀਂ ਆਪ ਜਾਣਦੇ ਹੋ, ਤੁਹਾਡੇ ਹਲਕੇ ਜਾਣਦੇ ਹੋ, ਮੋਗੇ ਵਾਲੇ ਜਾਣਦੇ ਹੋ, ਅਕਾਲੀ ਸਰਕਾਰ ਨੇ ਕੀਤੇ ਹੈ, ਕਿਉਂਕਿ ਅਕਾਲੀ ਸਰਕਾਰ ਤੁਹਾਡੀ ਆਪਣੀ ਹੈ। ਸੋ ਜ਼ਿਆਦਾ ਸਮਾਂ ਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਹਦੇ ਬਾਅਦ ਆਪਾਂ ਜਿਹੜੇ ਬੀ ਸਰਟੀਫਾਈਡ ਬੀ ਹੈ, ਉਹ ਅਸੀਂ ਕਹਿ ਕੇ ਜਿਵੇਂ ਸਿਸਟਮ ਬਣਾ ਲਓ, ਜਿਵੇਂ ਬਣਨਾ ਹੈ।